ਅਸੀਂ ਪੇੜਾ ਕਰਕੇ।
ਅਸੀਂ ਪੇੜਾ ਕਰ ਲੈਂਦੇ ਹਾਂ, ਫੇਰ ਐਂ ਐਂ ਕਰਕੇ ਫੇਰ ਦੂਏ ਲੋਟ ਐਂ ਲੋਈਆ ਕਰ ਲੈਂਦੇ ਹਾਂ, ਫੇਰ ਰੋਟੀ ਐਂ ਬਣਾ ਕੇ ਫੇਰ ਤਵੇ 'ਤੇ ਪਾਉਂਦੇ ਚੁੱਲ੍ਹੇ ਪਰ।
ਅੱਛਾ। ਹੂੰ ਹੂੰ। ਅੱਛਾ, ਚੱਲੇ ਪਰ।
ਮੱਕੀ ਦੀ ਰੋਟੀ, ਹਾਂ, ਚੁੱਲ੍ਹੇ ਪਰ ਬਣਾਉਂਦੇ ਹਾਂ।
ਹੂੰ
ਹੁਣ ਤਾਂ ਗੈਸਾਂ ਪਰ ਬਣਾਉਂਦੇ, ਉਹੀ ਜਿਹੀ ਰੋਟੀ ਥੋੜ੍ਹਾ ਆਉਂਦੀ ਹੈ ਗੈਸ
ਕੱਚੀਆਂ ਪਿੱਲੀਆਂ।
ਹੂੰ
ਹਾਂ।
ਗੈਸ ਪਰ ਨਹੀਂ ਆਉਂਦੀ। ਬਣਾ ਤਾਂ ਮੈਂ ਵੀ ਗੈਸ ਪਰ ਲੈਂਦੀ ਹਾਂ ਹੁਣ ਜਣਾ ਵੀ ਅੱਗੇ ਤਾਂ ਚੁੱਲ੍ਹੇ ਪਰ ਹੀ ਬਣਾਉਂਦੀ ਤੀ, ਜਾਂ ਟੱਬਰ ਵਿੱਚ ਤੀ ਆਪਣੇ ਇਕੱਠੀ ਤੀ ਜਦ ਮੇਰਾ ਬਜ਼ੁਰਗ ਤਾ।
ਹੂੰ ਹੂੰ।
ਬਾਕੀ ਹੋਰ ਚਾਰ ਭਰਾ, ਤਿੰਨ ਭਰਾ ਤੇ ਇਹ ਮੇਰੇ ਘਰ ਵਾਲਾ, ਤਿੰਨ ਭਰਾ ਤੇ ਦੋ ਸਾਂਝੀ ਵੀ ਹੁੰਦੇ ਤੇ ਰੱਖੇ ਵੇ, ਦੋ ਸਾਂਝੀ ਵੀ ਰੱਖੇ ਵੇ ਹੁੰਦੇ ਤੇ ਫਿਰ ਇੱਕ ਮੇਰੀ ਨਣਦ ਤੀ, ਫਿਰ ਮੇਰੀ ਮਾਤਾ, ਇੱਕ ਦਾਦੀ ਸੱਸ ਵੀ ਸੀ।
ਅੱਛਾ। ਹੂੰ। ਦੋ ਸਾਂਝੀ ਵੀ। ਹਾਂ। ਅੱਛਾ। ਅੱਛਾ, ਦਾਦੀ ਸੱਸ ਵੀ ਦੀ।
ਹੋਰ।
ਦਾਦੀ ਸੱਸ ਵੀ ਤੀ। ਦਸ ਸਾਲ ਮੈਂ ਪਕਾਈਆਂ ਜੀ, ਐਵੇਂ ਕਹਾਂ ਇਕੱਠਿਆਂ ਵਿੱਚ। ਦੇਖੋ ਫਿਰ ਕਿੰਨਾ ਪਰਿਵਾਰ ਸੁੱਖ।
ਇਹਨਾਂ ਲਈ ਤਾੜੀਆਂ ਹੋ ਜਾਣ ਜੀ, ਬਣਦੀਆਂ ਤਾੜੀਆਂ ਇਹਨਾਂ ਲਈ। ਇੱਕ ਵਾਰੀ ਕਰ ਦਿਓ ਇਹਨਾਂ ਦਾ ਸਵਾਗਤ।
ਹਾਂ ਹਾਂ, ਕਰ
ਹਾਂ, ਕਰ ਦਿਓ ਜੀ ਸਵਾਗਤ। ਹਾਂ, ਇਹਦਾ ਬੜੇ ਕੰਮ ਦੇ ਬੰਦੇ ਜੀ ਹੈਂ, ਬਹੁਤ ਵਧੀਆ ਜੀ।
ਹੋਰ ਹੋਰ
ਹਾਂ।
ਅੱਛਾ।
ਬੜੇ ਵੱਡੇ ਪਰਿਵਾਰ ਦੇ ਵਿੱਚ ਰਹੇ ਆ।
ਹੂੰ।
ਹੂੰ।
ਹਾਂ, ਮੇਰਾ ਬਜ਼ੁਰਗ ਬਹੁਤ ਠੀਕ ਤਾ ਵੀ ਜਣਾ ਮਤਲਬ ਜਿੱਕਣ ਵੀ ਐਂ ਢਿੱਲੀ ਮਿੱਸੀ ਐਂ ਥੋੜ੍ਹਾ ਵੀ ਉਹਨਾਂ ਪੈਸਾ ਨਹੀਂ ਲਾਉਣਾ। ਵਾ ਕਹਿੰਦਾ ਤਾਂ ਵਾ ਗੇਜ ਨੂੰ ਹੱਥ ਲਾ ਕੇ ਐਂ ਦਿਖਾ ਦਿੰਦਾ ਤਾ ਵੀ ਆਹ ਦੇਖ ਮੇਰੇ ਕੋਲ ਤਾਂ ਇੰਨੇ ਆ।
ਹਾਂ, ਤੇ ਸਾਂਝਾ ਪਰਿਵਾਰ ਜ਼ਿਆਦਾ ਵਧੀਆ ਤਾਂ ਨਾ ਜੀ?
ਹਾਂਜੀ, ਸਾਂਝਾ
ਜ਼ਿਆਦੇ ਵਧੀਆ
ਹਾਂ, ਜ਼ਿਆਦਾ ਵਧੀਆ ਤਾਂ।
ਤਾ, ਹਾਂਜੀ,
ਹਾਂ, ਬਹੁਤ ਵਧੀਆ ਸੀ।
ਹੂੰ।
ਵਧੀਆ ਤਾ। ਹਾਂ।
ਇਹ ਨਾ ਆਹ ਛੋਟਾ ਭਰਾ ਮੇਰਾ, ਠੀਕ ਹੈ, ਇਹ ਤੁਹਾਡੀ ਇੰਟਰਵਿਊ ਲਊਗਾ ਬਹੁਤ ਜ਼ਬਰਦਸਤ।
ਹੂੰ। ਹਾਂ।
ਇਹਨੇ ਸਾਰੇ ਸਵਾਲ ਪੁੱਛਣੇ ਆ।
ਅੱਛਾ।
ਹਾਂ
ਅੱਛਾ।
ਤੁਹਾਡਾ ਨਾਂ ਕੀ ਦੱਸਿਆ ਤੁਸੀਂ ਜੀ?
ਕੁਲਵੰਤ ਕੌਰ।
ਮਾਤਾ ਕੁਲਵੰਤ ਕੌਰ ਜੀ।
ਹਾਂਜੀ।
ਹੂੰ।
ਇੱਧਰ ਆਪਣਾ ਪੂੜੇ ਵੀ ਬਣਾਉਣੇ ਆ, ਤੁਹਾਡੀ ਇੰਟਰਵਿਊ ਵੀ ਲੈਣੀ ਆ, ਉੱਧਰ ਵੀ ਇੰਟਰਵਿਊ ਲੈਣੀ ਆ ਉਹਨਾਂ ਦੀ ਵੀ ਜੀ।
ਹੂੰ।
ਹਾਂਜੀ।
ਅੱਛਾ।
ਹਾਂਜੀ, ਅੱਜ ਕਰਾ ਦੇਣੀ ਬੱਲੇ ਬੱਲੇ, ਸਾਡੇ ਚੈਨਲ ਦਾ ਨਾਮ ਵੀ ਬੱਲੇ ਬੱਲੇ ਹੈ।
ਅੱਛਾ।
ਘਰ ਕਿੱਥੇ ਤੁਹਾਡਾ? ਇੱਧਰ ਨੂੰ ਜਾ ਕੇ
ਘਰ ਮੇਰਾ ਜੀ ਆ ਗੁਰਦੁ ਗੁਰਦੁਆਰੇ ਤੇ ਥੋੜ੍ਹਾ ਜਿਹਾ ਕੁ ਗਾਹਾਂ ਹੈ।
ਆ ਕੋਲੇ ਹੀ ਆ ਇੱਥੇ।
ਗਾਹਾਂ ਆਹ ਹੈ, ਮਤਲਬ ਆਹੀ ਹੋ ਗਈ ਨਾ ਗਾਹਾਂ।
ਹਾਂ, ਥੋੜ੍ਹਾ ਜਿਹਾ ਗਾਹਾਂ, ਬੜਾ ਗੇਟ, ਬੜਾ ਬੜਾ ਗੇਟ ਲੱਗਿਆ ਵਾ ਹੈ।
ਅੱਛਾ, ਬੜਾ ਗੇਟ ਲੱਗਿਆ ਹੋਇਆ ਹੈ, ਸੋਹਣਾ ਗੇਟ ਲੱਗਿਆ ਹੋਇਆ।
ਹਾਂਜੀ, ਦੋਏ ਬੇਟਿਆਂ ਦਾ ਵਿਹੜਾ ਇਕੱਠਾ ਹੈ, ਇਕੱਲੇ ਇਕੱਲੇ ਮਕਾਨ ਬਣ ਗਏ।
ਹੂੰ ਹੂੰ। ਨਹੀਂ ਠੀਕ ਹੈ ਉਹ ਤਾਂ ਸਮਝ।
ਹਾਂ, ਹਾਂਜੀ, ਵਿਹੜਾ ਇੱਕੋ ਹੈ।
ਹੂੰ।
ਜਣਾ ਆਪਣਾ ਪਰਿਵਾਰ ਹਾਲੇ ਇਕੱਠਿਆਂ ਵਾਂਗੂ ਹੀ ਹੈ,
ਹਾਂ, ਨਹੀਂ ਇਕੱਠੇ ਹੀ ਹੈ ਬਸ, ਠੀਕ ਹੈ।
ਇਕੱਠੇ ਹੋ ਐ ਬਸ।